ਜੇ ਅੱਜ ਦੋ ਰੁਪਏ ਕਿਲੋ ਦੁੱਧ ਵਧਿਆ, ਕੱਲ੍ਹ ਨੂੰ ਚਾਰ ਰੁਪਏ ਕਿਲੋ ਹੋਰ ਵੀ ਚੀਜ਼ ਵੱਧ ਸਕਦੀ ਹੈ।
ਸਰ, ਫਰਕ ਤਾਂ ਪੈ ਹੀ ਰਿਹਾ। ਇੱਕ ਮਹਿੰਗਾਈ ਇੰਨੀ ਆ, ਦਿਨੋਂ ਦਿਨ ਦੁੱਧ ਦੇ ਰੇਟ ਵੀ ਵੱਧ ਰਹੇ ਆ, ਹਰ ਚੀਜ਼ ਦਾ ਰੇਟ ਵੱਧ ਰਿਹਾ ਤੇ ਇਹਦੇ ਤੇ ਜੇਬ ਤੇ ਤਾਂ ਖਰਚ ਤੇ ਸਾਰਾ ਅਸਰ ਹੁੰਦਾ ਹੀ ਆ। ਹਾਂਜੀ ਜੀ, ਪਹਿਲਾਂ ਜਿੱਥੇ ਆਪਾਂ ਦੁੱਧ ਲਿਆਂਦੇ ਹੁੰਦੇ ਸੀ ਤਿੰਨ ਕਿੱਲੋ, ਉਹ ਹੁਣ ਦੋ ਕਿੱਲੋ 'ਚ ਗੁਜ਼ਾਰਾ ਕਰਨਾ ਪਏਗਾ। ਖਰਚੇ ਵੱਧ ਰਹੇ ਆ, ਖਰਚੇ ਵੱਧ ਰਹੇ ਆ ਤੇ ਕਮਾਈਆਂ ਸਾਡੀਆਂ ਘੱਟ ਰਹੀਆਂ ਨੇ। ਸਰਕਾਰ ਨੂੰ ਆਪਣੀਆਂ ਵੋਟਾਂ, ਟੈਕਸ, ਇਹ ਸਭ ਚੀਜ਼ਾਂ ਤੱਕ ਮਤਲਬ ਆ, ਉਹਨਾਂ ਨੂੰ ਆਪਣੀਆਂ ਜੇਬਾਂ ਤੱਕ ਮਤਲਬ ਆ, ਸਾਡੀਆਂ ਜੇਬਾਂ ਤੱਕ ਕੋਈ ਮਤਲਬ ਨਹੀਂ।
ਕਦੇ ਕਿੰਨਾ ਕੁ ਅਸਰ ਪਏਗਾ ਇਸ ਚੀਜ਼ ਨਾਲ?
ਦੁੱਧ 'ਤੇ ਅਸਰ ਤਾਂ ਪੈਣਾ ਹੀ ਪੈਣਾ ਜੀ।
ਜੀ।
ਮੇਨ ਹੁਣ ਜਿਹੜਾ ਅਸਰ ਪੈਣਾ, ਭੁਗਤਣਾ ਜਨਤਾ ਨੂੰ ਪੈਣਾ।
ਗਾਹਕ ਕਹਿੰਦਾ ਇੱਕਦਮ ਹਾਲੇ ਇਲੈਕਸ਼ਨ ਕੱਲ੍ਹ ਖਤਮ ਹੋਇਆ, ਅੱਜ ਤੁਸੀਂ ਰੇਟ ਵਧਾ ਤਾ।
ਜੀ।
ਤੁਸੀਂ ਮਤਲਬ ਪਹਿਲਾਂ ਹੀ ਬੈਠੇ ਸੋਚ ਕੇ ਸੀ ਵੀ ਇਲੈਕਸ਼ਨ ਖਤਮ ਹੋਣ ਤੇ ਰੇਟ ਵਧਾ ਦਈਏ।
ਵੇਰਕਾ ਦੁੱਧ ਦੇ ਰੇਟ ਵਧਣ ਨਾਲ ਲੋਕਾਂ ਦੀ ਜੇਬਾਂ ਤੇ ਪਿਆ ਕਾਫੀ ਅਸਰ। ਇਸ ਦੇ ਨਾਲ ਲੋਕਾਂ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਜਿੱਥੇ ਅਸੀਂ ਤਿੰਨ ਕਿਲੋ ਦੁੱਧ ਲੈ ਕੇ ਜਾਂਦੇ ਸੀ ਤਾਂ ਹੁਣ ਸਾਨੂੰ ਦੋ ਕਿਲੋ ਦੁੱਧ ਦੇ ਵਿੱਚ ਹੀ ਗੁਜ਼ਾਰਾ ਕਰਨਾ ਪੈ ਰਿਹਾ ਅਤੇ ਇਸ ਦੌਰਾਨ ਡੇਅਰੀ ਮਾਲਕਾਂ ਵੱਲੋਂ ਵੀ ਕਿਹਾ ਗਿਆ ਕਿ ਦੁੱਧ ਖਰੀਦਣ ਵਾਲੇ ਲੋਕਾਂ ਵੱਲੋਂ ਦੁੱਧ ਦੀ ਖਰੀਦ ਘਟਾਈ ਗਈ ਹੈ ਅਤੇ ਇਸ ਦੌਰਾਨ ਲੋਕਾਂ ਵੱਲੋਂ ਅਤੇ ਡੇਅਰੀ ਮਾਲਕਾਂ ਵੱਲੋਂ ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਕਿ ਇਸ ਤਰ੍ਹਾਂ ਦਿਨੋਂ ਦਿਨ ਚੀਜ਼ਾਂ ਦੇ ਰੇਟ ਨਾ ਵਧਾਏ ਜਾਣ, ਕਿਉਂਕਿ ਇਸ ਨਾਲ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮਨਜੀਤ ਸਿੰਘ।
ਸਰ, ਜਿਹੜੇ ਦੁੱਧ ਦੇ ਰੇਟ ਵਧੇ ਦੋ ਰੁਪਏ ਪ੍ਰਤੀ ਲੀਟਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ, ਲੋਕੀ ਬਹੁਤ ਪਰੇਸ਼ਾਨ ਹੈ। ਲੋਕਾਂ ਦੀ ਰਸੋਈ ਦਾ ਬੈਲੈਂਸ ਪੂਰਾ ਨਹੀਂ ਹੋ ਰਿਹਾ।
ਜੀ।
ਗਰੀਬ ਬੰਦਾ ਇੱਥੇ ਸਾਰਾ ਪ੍ਰਵਾਸੀ ਰਹਿੰਦਾ,
ਜੀ।
ਉਹ ਕੀ ਕਰੂਗਾ ਵਿਚਾਰਾ?
ਜੀ।
ਜੇ ਅੱਜ ਦੋ ਰੁਪਏ ਕਿਲੋ ਦੁੱਧ ਵਧਿਆ, ਕੱਲ੍ਹ ਨੂੰ ਚਾਰ ਰੁਪਏ ਕਿਲੋ ਹੋਰ ਵੀ ਚੀਜ਼ ਵੱਧ ਸਕਦੀ ਹੈ।
ਜੀ।
ਉਹਦਾ ਘਰ ਚਲਾਉਣਾ ਮੁਸ਼ਕਲ ਹੋ ਜਾਏਗਾ।
ਜੀ, ਜੇ ਦੁੱਧ ਵਧਿਆ, ਦਹੀਂ, ਪਨੀਰ ਵਗੈਰਾ ਉਹਦਾ ਤੇ ਵੀ ਰੇਟ ਵਧਿਆ, ਫਰਕ ਪਏਗਾ?
ਹਾਂ ਹਾਂ, ਅਸਰ ਤਾਂ ਪੈਣਾ ਹੀ ਬਾਈ ਜੀ।
ਜੀ।
ਇਹ ਅੱਜ ਨਾ ਦੁੱਧ ਦਾ ਹੈ, ਦੋ ਚਾਰ ਦਿਨ ਰਹਿ ਕੇ ਉਹਨਾਂ ਕਹਿਣਾ ਜਾਂ ਲੱਸੀ ਵੱਧ ਗਈ।
ਹਾਂਜੀ।
ਲੱਸੀ ਵੱਧ ਗਈ, ਫਿਰ ਦੁੱਧ 'ਚੋਂ ਹੀ ਪਨੀਰ ਬਣਦਾ, ਉਹ ਐਵਰੇਜ ਹਿਸਾਬ ਨਾਲ ਉਹ ਵੀ ਮਹਿੰਗਾ ਹੀ ਹੋਣਾ।
ਜੀ, ਜਾਣੀ ਕਿ ਕਸਟਮਰ ਇਤਰਾਜ਼ ਕਰ ਰਿਹਾ ਜੇ ਰੇਟ ਵਧੇ।
ਹਾਂ, ਕਸਟਮਰ ਇਤਰਾਜ਼ ਕਰ ਰਿਹਾ। ਸਾਡੇ ਕੋਲ ਸਾਡੇ ਵਾਲੇ ਪਾਸੇ ਸਭ ਪ੍ਰਵਾਸੀ ਰਹਿੰਦੇ ਨੇ, ਉਹ ਦਸ ਬਾਰਾਂ ਹਜ਼ਾਰ ਤਨਖਾਹ ਲੈਣ ਵਾਲੇ ਆ, ਉਹ ਵਿਚਾਰਾ ਕੀ ਕਰੂਗਾ?
ਜੀ। ਜੀ। ਜੀ, ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰਕਾਰ ਨੂੰ ਕਹਿੰਦੇ ਵੀ ਮਹਿੰਗਾਈ ਨਹੀਂ ਵਧਣੀ ਚਾਹੀਦੀ, ਵੀ ਵੀ ਜਨਤਾ ਦੇ ਹੱਕ 'ਚ ਗੱਲ ਕਰੋ, ਹ ਹੱਕ 'ਚ ਰਹਿਣਾ ਚਾਹੀਦਾ।
ਜੀ, ਠੀਕ ਹੈ। ਮੈਡਮ, ਕੀ ਨਾਮ ਹੈ ਆਪਕਾ?
ਨਮਸਕਾਰ ਸਰ। ਮੇਰਾ ਨਾਮ ਈਸ਼ਾ ਸਰ।
ਮੈਡਮ, ਜਿਵੇਂ ਦੁੱਧ ਦੇ ਰੇਟ ਵਧਾਏ ਗਏ, ਰਾਤੋਂ ਰਾਤ ਦੋ ਰੁਪਏ ਪ੍ਰਤੀ ਲੀਟਰ ਵਧਾਤਾ, ਇਹਦੇ ਨਾਲ ਕਿੰਨਾ ਕੁ ਫਰਕ ਪਏਗਾ ਮਹਿਲਾ ਨੂੰ?
ਹਾਂਜੀ।
ਸਰ, ਫਰਕ ਤਾਂ ਪੈ ਹੀ ਰਿਹਾ। ਇੱਕ ਮਹਿੰਗਾਈ ਇੰਨੀ ਆ, ਦਿਨੋਂ ਦਿਨ ਦੁੱਧ ਦੇ ਰੇਟ ਵੀ ਵੱਧ ਰਹੇ ਆ, ਹਰ ਚੀਜ਼ ਦਾ ਰੇਟ ਵੱਧ ਰਿਹਾ ਅਤੇ ਇਹਦੇ 'ਤੇ ਜੇਬ 'ਤੇ ਤਾਂ ਖਰਚ 'ਤੇ ਸਾਰਾ ਅਸਰ ਹੁੰਦਾ ਹੀ ਆ।
ਜਿਵੇਂ ਦੁੱਧ ਵਧਿਆ, ਪਨੀਰ, ਦਹੀਂ, ਮਿਠਾਈਆਂ ਤੇ ਵੀ ਅਸਰ ਪਏਗਾ।
ਹਾਂਜੀ।
ਤੇ ਕਿਤੇ ਨਾ ਕਿਤੇ ਜਿਵੇਂ ਲੇਡੀਜ਼ ਦਾ ਘਰ ਚਲਾ ਰਹੀਆਂ ਲੇਡੀਜ਼ ਨੂੰ ਜੋ ਦਿੱਕਤ।
ਹਾਂਜੀ ਜੀ, ਪਹਿਲਾਂ ਜਿੱਥੇ ਆਪਾਂ ਦੁੱਧ ਲਿਆਂਦੇ ਹੁੰਦੇ ਸੀ ਤਿੰਨ ਕਿੱਲੋ, ਉਹ ਹੁਣ ਦੋ ਕਿੱਲੋ 'ਚ ਗੁਜ਼ਾਰਾ ਕਰਨਾ ਪਏਗਾ, ਕਿਉਂਕਿ ਆਪਣੇ ਖਰਚੇ ਵੀ ਦੇਖਣੇ ਪੈਂਦੇ ਆ ਨਾ ਬੰਦੇ ਨੂੰ।
ਜੀ।
ਬਸ ਸਰ, ਹੋਰ ਇਸ
ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਜੀ ਕੁਛ ਨਹੀਂ ਕਰਦੀਆਂ, ਸਰਕਾਰਾਂ ਸਿਰਫ ਵੋਟਾਂ ਹੀ ਲੈ ਸਕਦੀਆਂ, ਉਹ ਤੋਂ ਬਾਅਦ ਸਰਕਾਰਾਂ ਕਿਸੇ ਦਾ ਕੁਛ ਨਹੀਂ ਦੇਖਦੀਆਂ ਹੈਗੀਆਂ। ਮਹਿੰਗਾਈ ਵੱਧ ਰਹੀ ਆ ਜਾਂ ਭ੍ਰਿਸ਼ਟਾਚਾਰ ਵੱਧ ਰਿਹਾ, ਕੁਛ ਵੀ ਹੋ ਰਿਹਾ, ਕੁਛ ਨਹੀਂ ਦੇਖਦੀਆਂ ਹੈਗੀਆਂ।
ਬੰਦੇ ਦਾ ਖਰਚੇ ਵੱਧ ਰਹੇ ਆ ਤੇ ਤਨਖਾਹ ਉੱਥੇ ਦੀ ਉੱਥੇ।
ਹਾਂਜੀ ਸਰ, ਖਰਚੇ ਵੱਧ ਰਹੇ ਆ, ਖਰਚੇ ਵੱਧ ਰਹੇ ਆ ਅਤੇ ਕਮਾਈਆਂ ਸਾਡੀਆਂ ਘੱਟ ਰਹੀਆਂ ਨੇ। ਸਰਕਾਰ ਨੂੰ ਆਪਣੀਆਂ ਵੋਟਾਂ, ਟੈਕਸ, ਇਹ ਸਭ ਚੀਜ਼ਾਂ ਤੱਕ ਮਤਲਬ ਆ, ਉਹਨਾਂ ਨੂੰ ਆਪਣੀਆਂ ਜੇਬਾਂ ਤੱਕ ਮਤਲਬ ਆ, ਸਾਡੀਆਂ ਜੇਬਾਂ ਤੱਕ ਕੋਈ ਮਤਲਬ ਨਹੀਂ।
ਕਰ ਜੀ।
ਅੱਛਾ, ਪਹਿਲਾਂ ਸਾਰੇ ਸੰਗਤਾਂ ਨੂੰ ਜੈ ਸ਼੍ਰੀ ਰਾਮ।
ਜੀ ਜੀ, ਅੱਜ ਜਿਹੜਾ ਦੋ ਰੁਪਏ ਦੁੱਧ ਵੇਰਕਾ ਦਾ ਵਧਿਆ ਵਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਲੋਕਾਂ ਤੇ ਕਿੰਨਾ ਕੁ ਅਸਰ ਪਏਗਾ ਇਸ ਚੀਜ਼ ਨਾਲ?
ਦੁੱਧ 'ਤੇ ਅਸਰ ਤਾਂ ਪੈਣਾ ਹੀ ਪੈਣਾ ਜੀ।
ਜੀ।
ਮੇਨ ਹੁਣ ਜਿਹੜਾ ਅਸਰ ਪੈਣਾ, ਭੁਗਤਣਾ ਜਨਤਾ ਨੂੰ ਪੈਣਾ।
ਜੀ।
ਪਰ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ ਕਿ ਮਹਿੰਗਾਈ ਵੱਲ ਥੋੜ੍ਹਾ ਜਿਹਾ ਧਿਆਨ ਦੇ ਕੇ ਚੱਲੇ।
ਜੀ। ਜਿਵੇਂ ਦੁੱਧ ਦਾ ਰੇਟ ਵਧਿਆ, ਦਹੀਂ, ਪਨੀਰ, ਸਾਰੀ ਚੀਜ਼ਾਂ।
ਹਰ ਚੀਜ਼ ਦਾ ਰੇਟ ਵਧੂਗਾ ਜੀ, ਇਕੱਲਾ ਦੁੱਧ ਨਾਲ ਨਹੀਂ, ਹਰ ਪਨੀਰ ਹੈ, ਲੱਸੀ ਹੈ, ਜੋ ਵੀ ਚੀਜ਼ ਹੈ, ਮਿਲਕ ਪ੍ਰੋਡਕਟ ਕੋਈ ਵੀ ਚੀਜ਼ ਹੈ, ਇੱਥੇ ਤੱਕ ਮਿਠਾਈ ਵੀ ਹੈ, ਉਹ ਵੀ ਵਧਣੀ ਵਧਣੀ ਹੈ।
ਜੀ। ਜੀ। ਲੋਕਾਂ ਦੀ ਜਿਹੜੀ ਜੇਬ ਤੇ ਅਸਰ ਪਏਗਾ, ਲੇਕਿਨ ਤਨਖਾਹ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਬਿਲਕੁਲ ਪਊਗਾ। ਅਪੀਲ ਆਹੀ ਕਰ ਰਿਹਾ ਭਾਈ, ਥੋੜ੍ਹਾ ਜਿਹਾ ਆਮ ਜਨਤਾ ਵੱਲ ਸੋਚ ਕੇ ਚੱਲਣ।
ਜੀ।
ਕਹਿੰਦੇ ਜੋ ਹੈ ਤਾਂ ਚੱਲ ਹਰ ਚੀਜ਼ ਦੇ ਨਾਲ ਹੀ ਹੈਗਾ ਜਨਤਾ ਵੀ, ਪਰ ਸਰਕਾਰ ਨੂੰ ਸੋਚਣਾ ਜਨਤਾ ਵੱਲ ਥੋੜ੍ਹਾ ਧਿਆਨ ਦੇਣ।
ਰਵੱਈਆ।
ਇਹ 'ਚ ਕਸਟਮਰ ਨੇ ਇੱਦਾਂ ਜੀ, ਜਿਹੜਾ ਦੋ ਕਿਲੋ ਲੈਂਦਾ ਵਾ, ਉਹਨੇ ਹੋਰ ਅੱਧਾ ਕਿਲੋ ਘਟਾ ਲੈਣਾ, ਜਿਹਦੇ 'ਚ ਸਾਡੀ ਸੇਲ ਨੂੰ ਫਰਕ ਪੈਣਾ ਵਾ।
ਜੀ। ਜੀ।
ਬਾਕੀ ਤਾਂ ਕੰਪਨੀ ਜਿਹੜਾ ਆਪਣਾ ਵੇਚ ਕੇ ਸਾਈਡ 'ਤੇ ਹੋ ਜਾਣਾ।
ਜੀ।
ਬਾਕੀ ਦੁਕਾਨਦਾਰ ਆਪੇ ਪੀਸਿਆ ਜਾਵੇ, ਭਾਨ ਚਿੱਲਰ ਜਿੱਥੋਂ ਲਿਆਉਣੀ ਲਿਆਵੇ, ਦਵੇ ਨਾ ਦਵੇ।
ਤੇ ਗਾਹਕ ਆ ਕੇ ਕਹਿੰਦਾ ਤਾਂ ਹੋਣਾ ਇੱਕਦਮ ਜੀ।
ਗਾਹਕ ਕਹਿੰਦਾ ਇੱਕਦਮ ਹਾਲੇ ਇਲੈਕਸ਼ਨ ਕੱਲ੍ਹ ਖਤਮ ਹੋਇਆ, ਅੱਜ ਤੁਸੀਂ ਰੇਟ ਵਧਾ ਤਾ।
ਜੀ।
ਤੁਸੀਂ ਮਤਲਬ ਪਹਿਲਾਂ ਹੀ ਬੈਠੇ ਸੋਚ ਕੇ ਸੀ ਵੀ ਇਲੈਕਸ਼ਨ ਖਤਮ ਹੋਣ 'ਤੇ ਰੇਟ ਵਧਾ ਦਈਏ।
ਜੀ। ਤੇ ਸਰ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ,
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਰੇਟ ਸਹੀ ਰੱਖਣਾ ਚਾਹੀਦਾ ਵੀ ਤੀਹ ਰੁਪਈਏ ਜਿਹੜਾ ਰੇਟ ਸੀਗਾ ਸੱਠ ਰੁਪਏ ਕਿੱਲੋ, ਉਹ ਸਹੀ ਸੀਗਾ, ਜਿਹਦੇ ਨਾਲ ਸਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ ਸੀਗੀ, ਗਾਹਕ ਵੀ ਚੁੱਪ ਕਰਕੇ ਲਈ ਜਾਂਦਾ ਸੀਗਾ।
ਜੀ। ਜੀ।
ਹੁਣ ਪਰੇਸ਼ਾਨੀ ਇਹ ਹੈ ਕਿ ਗਾਹਕ ਵੀ ਤੰਗ ਹੁੰਦਾ, ਪਰੇਸ਼ਾਨ ਹੁੰਦਾ।
ਹੂੰ।
ਅਗਲਾ ਕਹਿੰਦਾ ਇੱਕਦਮ ਦੋ ਰੁਪਏ ਕਿੱਲੋ ਤੁਸੀਂ ਰੇਟ ਵਧਾ ਤਾ।
ਅਗਲੇ ਦੀ ਜੇਬ ਤੇ ਵੀ ਅਸਰ ਪੈਂਦਾ।
ਅਸਲੀ ਜੇਬ 'ਤੇ ਤਾਂ ਅਸਰ ਪੈਣਾ ਹੀ ਹੈ ਜੀ।
ਜੀ। ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਚਾਹੀਦਾ ਜੀ, ਇਹਨੂੰ ਰੇਟ ਉਹੀ ਰੱਖਣਾ ਚਾਹੀਦਾ ਤੀਹ ਰੁਪਈਏ, ਜਿੰਨਾ ਗਾਹਕ ਨੂੰ ਵੀ ਫਰਕ ਨਾ ਪਵੇ ਔਰ ਦੁਕਾਨਦਾਰ ਨੂੰ ਵੀ ਫਰਕ ਨਾ ਪਵੇ।
ਜੀ।
ਨਹੀਂ ਤਾਂ ਸੇਲ ਨੂੰ ਤਾਂ ਫਰਕ ਪੈਣਾ ਹੀ ਪੈਣਾ।
ਠੀਕ।
ਮਧੂ ਸੂਦ।
ਮੈਡਮ, ਜਿਵੇਂ ਹੁਣ ਤੁਸੀਂ ਦੁੱਧ ਲੈਣ ਆਏ ਹੋ, ਦੁੱਧ ਦੇ ਰੇਟ ਵਧੇ, ਤੁਹਾਨੂੰ ਇੱਕਦਮ ਪਤਾ ਲੱਗਿਆ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਸਾਨੂੰ ਬਹੁਤ ਠੀਕ ਨਹੀਂ ਲੱਗ ਰਿਹਾ, ਕਿਉਂਕਿ ਇੰਨਾ ਰੇਟ ਵਧਿਆ ਹੋਇਆ ਕਿ ਘਰ ਦੇ ਵਿੱਚ ਵੀ ਫਰਕ ਪੈਂਦਾ ਆ, ਬਜਟ ਨੂੰ ਵੀ ਫਰਕ ਪੈਂਦਾ ਆ।
ਜੀ। ਜੀ।
ਇਸ ਕਰਕੇ ਜੋ ਰੇਟ ਹੈਗਾ ਉਹੀ ਚੱਲਣਾ ਚਾਹੀਦਾ ਆ, ਕਿਉਂਕਿ ਇੱਕ ਰੁਪਈਆ ਵੀ ਚਾਹੇ ਦੋ ਰੁਪਈਏ ਜਦੋਂ ਰੇਟ ਭਾਨ ਲੈ ਕੇ ਆਉਂਦੇ ਹਾਂ ਆਪਾਂ, ਨਾ ਅਸੀਂ ਦੇ ਸਕਦੇ ਹਾਂ, ਨਾ ਉਹ ਗਾਹਕ ਮਾਲਿਕ ਦਿੰਦਾ ਹੈ ਜਿਹਦੇ ਕੋਲ ਵੀ ਲੈਣ ਜਾਂਦੇ ਹਾਂ।
ਜੀ। ਜੀ। ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਵੀ ਜੋ ਰੇਟ ਹੈ ਉਹੀ ਰਹਿਣਾ ਚਾਹੀਦਾ ਹੈ।
ਜੀ।
ਜਿੱਦਾਂ ਤੀਹ ਰੁਪਏ ਦਾ ਅੱਧਾ ਕਿੱਲੋ ਤਾਂ ਸੱਠ ਰੁਪਏ ਦਾ ਕਿੱਲੋ, ਉਹੀ ਰੇਟ ਚਾਹੀਦਾ ਹੈ।
ਜੀ।